ਕੈਨੇਡਾ ਵਿੱਚ ਲਿਬਰਲ ਪਾਰਟੀ ਨੇ ਆਪਣੇ ਨੇਤਾ ਦੀ ਚੋਣ ਲਈ ਚੋਣ ਨਿਯਮਾਂ ਦੀ ਰੂਪਰੇਖਾ ਤਿਆਰ ਕੀਤੀ ਹੈ, ਜਿਸ ਵਿੱਚ ਨਾਮ ਜਮ੍ਹਾਂ ਕਰਵਾਉਣ ਲਈ 23 ਜਨਵਰੀ ਦੀ ਸਮਾਂ ਸੀਮਾ ਅਤੇ ਭਾਗ ਲੈਣ ਲਈ 3,50,000 ਕੈਨੇਡੀਅਨ ਡਾਲਰ ਅਤੇ USA ਦੇ ਲਗਭਗ 2,43,000 ਦੀ ਦਾਖਲਾ ਫੀਸ ਸ਼ਾਮਿਲ ਹੈ। ਵੋਟ ਪਾਉਣ ਵਾਲਿਆਂ ਲਈ ਅਪਣਾਏ ਗਏ ਨਵੇਂ ਨਿਯਮਾਂ ਬਦਲ ਦਿੱਤੇ ਗਏ ਨੇ। ਇੱਕ ਵਿਅਕਤੀ ਨੂੰ 27 ਜਨਵਰੀ ਤੱਕ ਲਿਬਰਲ ਪਾਰਟੀ ਵਿੱਚ ਸ਼ਾਮਲ ਹੋਣਾ ਚਾਹੀਦਾ ਤੇ ਇੱਕ ਕੈਨੇਡੀਅਨ ਨਾਗਰਿਕ ਜਾਂ 14 ਸਾਲ ਜਾਂ ਇਸ ਤੋਂ ਵੱਧ ਉਮਰ ਦੀ ਲੋੜ ਵਾਲਾ ਸਥਾਈ ਨਿਵਾਸੀ ਹੋਣਾ ਚਾਹੀਦਾ। ਪਹਿਲਾਂ 14 ਸਾਲ ਦੇ ਬੱਚੇ ਵੋਟ ਪਾ ਸਕਦੇ ਸਨ। ਹੁਣ ਪਿਛਲੇ ਹਫ਼ਤੇ ਟਰੂਡੋ ਅਹੁਦਾ ਛੱਡਣ ਲਈ ਲਿਬਰਲ ਪਾਰਟੀ ਦੇ ਤੀਬਰ ਦਬਾਅ ਅੱਗੇ ਝੁਕਿਆ ਤੇ ਨਵਾਂ ਨੇਤਾ ਆਪਣੇ ਆਪ ਪ੍ਰਧਾਨ ਮੰਤਰੀ ਅਤੇ ਲਿਬਰਲ ਪਾਰਟੀ ਦਾ ਨੇਤਾ ਬਣ ਜਾਵੇਗਾ। ਟਰੂਡੋ ਦੀ ਕਮਾਨ ਸੰਭਾਲਣ ਲਈ ਵੱਖ-ਵੱਖ ਨਾਮਾਂ ਤੇ ਪਾਬੰਦੀ ਲਗਾਈ ਜਾ ਰਹੀ ਹੈ, ਜਿਸ ਵਿੱਚ ਕੁਝ ਸੀਨੀਅਰ ਕੈਬਨਿਟ ਮੰਤਰੀ ਅਤੇ ਹੋਰ ਲੋਕ ਕੰਡਿਆਲੀ ਤਾਰ ਤੇ ਬੈਠੇ ਨੇ, ਜਦੋਂ ਸਮਰਥਨ ਦਾ ਅੰਦਾਜ਼ਾ ਲਗਾ ਰਹੇ ਨੇ। ਨਾਮਾਂ ਵਿੱਚ ਸਾਬਕਾ British Columbia premier Christy Clark, Bank of Canada ਦੇ ਸਾਬਕਾ ਮੁਖੀ ਮਾਰਕ ਕਾਰਨੇ, ਸਾਬਕਾ ਵਿੱਤ ਮੰਤਰੀ Chrystia Freeland, House of Commons leader Corrina Gold, ਰੋਜ਼ਗਾਰ ਮੰਤਰੀ ਸਟੀਫਨ ਮੈਕਨਿਕ, ਕੁਦਰਤੀ ਸਰੋਤ ਮੰਤਰੀ ਜੋਨਾਥਨ ਵਿਲਕਿਨਸਨ ਅਤੇ ਇਨੋਵੇਸ਼ਨ ਮੰਤਰੀ ਫ੍ਰਾਂਕੋਇਸ ਫਿਲਿਪ ਸ਼ਾਮਲ ਨੇ। ਸੰਸਦ ਵਰਤਮਾਨ ਵਿੱਚ 24 ਮਾਰਚ ਤੱਕ ਮੁਲਤਵੀ ਹੈ ਅਤੇ ਤਿੰਨੋਂ ਵਿਰੋਧੀ ਪਾਰਟੀਆਂ ਨੇ ਕਿਹਾ ਕਿ ਮੁੜ ਸ਼ੁਰੂ ਹੋਣ ਤੇ ਉਹ ਲਿਬਰਲ ਸਰਕਾਰ ਨੂੰ ਵੋਟ ਪਾਉਣਗੇ। ਲਿਬਰਲ ਪਾਰਟੀ ਨੇ 9 ਮਾਰਚ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਦੀ ਚੋਣ ਕਰੇਗੀ।